ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਇੱਕ ਹੋਰ ਨਿਊ ਵਲੌਗ ਵਿੱਚ। ਹੋਰ ਸੁਣਾਓ ਤੁਸੀਂ ਸਾਰੇ ਕਿਵੇਂ ਹੋ? I hope ਤੁਸੀਂ ਸਾਰੇ ਵਧੀਆ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ guru nanak birthday ਦੀ ਬਹੁਤ ਬਹੁਤ ਵਧਾਈ, gurpurab ਦੀ ਬਹੁਤ ਵਧਾਈਆਂ ਹੋਣ ਤੁਹਾਨੂੰ, ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇੱਥੇ ਮੈਂ ਦੀਵੇ ਜਗਾਉਣ ਦੀ ਤਿਆਰੀ ਕਰ ਰਹੀ ਸੀਗੀ, ਮੋਮਬੱਤੀਆਂ ਵੀ ਜਗਾਉਣੀਆਂ ਸੀ। ਦੀਵਿਆਂ ਨੂੰ ਪਹਿਲਾਂ ਮੈਂ ਪਾਣੀ ਵਿੱਚ ਭਿਉਂ ਲਿਆ ਸੀ, ਫਿਰ ਉਸ ਤੋਂ ਬਾਅਦ ਕੱਢ ਕੇ ਨਾ ਇਹਨਾਂ ਨੂੰ ਸੁਕਾ ਲਿਆ ਸੀ ਪੱਖਾ ਚਲਾ ਕੇ ਨਾ। ਅਤੇ ਫਿਰ ਉਸ ਤੋਂ ਬਾਅਦ ਮੈਂ ਬੱਤੀਆਂ ਨਾ ਦੀਵਿਆਂ 'ਚ ਰੱਖ ਰਹੀ ਸੀ, ਫਿਰ ਨਾ ਇਹਨਾਂ ਵਿੱਚ ਤੇਲ ਪਾ ਕੇ ਆਪਾਂ ਇਹਨਾਂ ਨੂੰ ਨਾ ਜਗਾਉਣ ਦੀ ਤਿਆਰੀ ਕਰ ਰਹੀ ਸੀ। ਅਤੇ ਇੱਥੇ ਮੈਂ ਨਾ ਇੱਦਾਂ ਪਾ ਰਹੀ ਸੀਗੀ ਗਲਾਸੀ ਦੇ ਨਾਲ ਤੇਲ, ਅਤੇ ਤੇਲ ਗਿਆ ਰੋੜ। ਫਿਰ ਉਸ ਤੋਂ ਬਾਅਦ ਮੈਂ ਥੋੜ੍ਹਾ ਥੋੜ੍ਹਾ ਕਰਕੇ ਨਾ ਚਮਚ ਨਾਲ ਹਰੇਕ ਦੀਵੇ ਵਿੱਚ ਨਾ ਵੀ ਤੇਲ ਭਰਤਾ ਸੀਗਾ। ਅਤੇ ਗੋਲ ਵਾਲੀਆਂ ਬੱਤੀਆਂ ਬਹੁਤ ਸਾਰੀਆਂ ਆਪਣੇ ਕੋਲ ਪਈਆਂ ਹੋਈਆਂ ਅਤੇ ਮੈਂ ਹੀ ਯੂਜ਼ ਕਰਦੀਆਂ ਸੀ, ਨਹੀਂ ਤਾਂ ਦੀਵੇ ਵਿੱਚ ਨਾ ਲੰਬੀਆਂ ਬੱਤੀਆਂ ਪਾਈਏ ਨਾ ਬਹੁਤ ਟਾਈਮ ਜਲਦੀਆਂ ਰਹਿੰਦੀਆਂ। ਵੈਸੇ ਇਹ ਵੀ ਬੜੇ ਟਾਈਮ ਜੋਤ ਜਗਾਉਂਦੀ ਹਾਂ ਨਾ, ਜਲਦੀ ਰਹਿੰਦੀ ਇਹ। ਅਤੇ ਇੱਥੇ ਮੈਂ ਤਕਰੀਬਨ ਸਾਰੇ ਨਾ ਦੀਵੇ ਜਗਾ ਹੀ ਲਏ ਸੀਗੇ। ਅਤੇ ਇਸ ਤੋਂ ਬਾਅਦ ਮੈਂ ਬਾਹਰ ਗਰਿੱਲ 'ਤੇ ਲਗਾਉਣੇ ਸੀ ਅਤੇ ਮੋਮਬੱਤੀਆਂ ਵੀ ਲਗਾਉਣੀਆਂ ਸੀ। ਮੋਮਬੱਤੀ ਦੇ ਪੈਕਟ ਨਾ ਆਪਾਂ ਦੀਵਾਲੀ 'ਤੇ ਹੀ ਲੈ ਆਏ ਸੀ, 4-5 ਪੈਕਟ ਲੈ ਕੇ ਆਏ ਸੀ, ਜਿਨ੍ਹਾਂ ਵਿੱਚੋਂ ਨਾ ਇੱਕ ਪੈਕਟ ਬਚਿਆ ਹੋਇਆ ਸੀ। ਅਤੇ ਸਾਨੂੰ ਇਹ ਸੀ ਕਿ ਅੱਗੇ ਬਾਬਾ ਜੀ ਦਾ ਵੀ ਨਾ gurpurab ਵੀ ਆਏਗਾ, ਅਤੇ ਇਸ ਕਰਕੇ ਨਾ ਆਪਾਂ ਨਾ ਵੀ ਜਗਾਉਣੀਆਂ ਹੈ ਨਾ। ਅਤੇ ਲੜੀਆਂ ਤਾਂ ਆਪਾਂ ਲਗਾਈਆਂ ਸੀ, ਲੜੀਆਂ ਨਾ ਸਿਰਫ 2 ਦਿਨ ਹੀ ਜਗਾਈਆਂ ਸੀ ਅਸੀਂ ਦੀਵਾਲੀ 'ਤੇ, ਅਤੇ ਅਗਲੇ ਤੀਸਰੇ ਦਿਨ ਨਾ ਵੀ ਬਾਂਦਰਾਂ ਨੇ ਨਾ ਸਾਡੀਆਂ ਸਾਰੀਆਂ ਲੜੀਆਂ ਤੋੜ ਦਿੱਤੀਆਂ। ਸਿਰਫ ਉਹਦੇ ਵਿੱਚ ਇੱਕ ਲੜੀ ਜਗ ਰਹੀ ਸੀਗੀ ਅਤੇ ਉਹੀ ਅਸੀਂ ਜਗਾ ਦਿੱਤੀ ਸੀ। ਬਾਕੀ ਨਾ ਉਸ ਤੋਂ ਬਾਅਦ ਫਿਰ ਅਸੀਂ ਉਹਨੂੰ ਹੁਣ ਉਤਾਰ ਹੀ ਦੇਵਾਂਗੇ, ਕਿਉਂਕਿ ਇੱਥੇ ਨਾ ਬਾਂਦਰ ਇੰਨੇ ਸ਼ਰਾਰਤੀ ਹੈ ਨਾ ਬਹੁਤ ਜ਼ਿਆਦਾ। ਦੇਖੋ ਲੜੀਆਂ ਵੀ ਨਹੀਂ ਲੱਗਣ ਦਿੰਦੇ, ਵੀ ਉਤਾਰ ਦਿੱਤੀ ਉਹ ਵੀ ਅਸੀਂ ਅੰਦਰ ਸੀ, ਦਰਵਾਜ਼ਾ ਜਿਵੇਂ ਬੰਦ ਕੀਤਾ ਹੋਇਆ ਸੀ, ਅਤੇ ਬਾਂਦਰ ਸਾਨੂੰ ਪਤਾ ਨਹੀਂ ਲੱਗਿਆ ਕਦੋਂ ਆਏ, ਲੜੀਆਂ ਹੀ ਤੋੜ ਗਏ ਸਾਡੀਆਂ ਸਾਰੀਆਂ। ਅਤੇ ਇੱਦਾਂ ਸਾਡੇ ਨਾਲ ਨਹੀਂ, ਕਈਆਂ ਨਾਲ ਇੱਦਾਂ ਹੀ ਹੁੰਦਾ, ਉਹ ਤੋੜ ਜਾਂਦੇ ਹੁੰਦੇ ਆ। ਅਤੇ ਇੱਥੇ ਦੀਵੇ ਜਗਾ ਕੇ ਫਿਰ ਉਸ ਤੋਂ ਬਾਅਦ ਹਨੀ ਫਤਿਹ ਔਰ ਮੈਂ ਲਗਾਉਣੀ ਸੀ ਵੀ ਬਾਹਰ ਗਰਿੱਲ 'ਤੇ ਆਪਾਂ ਲਗਾਉਣੇ ਸੀ ਦੀਵੇ। ਅਤੇ ਜੋਤ ਬੱਤੀ 'ਤੇ ਮੈਂ ਸਭ ਕਰ ਲਈ ਸੀ। ਅਤੇ ਇਸ ਤੋਂ ਬਾਅਦ ਆ ਦੇਖੋ ਅਤੇ ਗਰਿੱਲ 'ਤੇ ਰੱਖਾਂਗੇ। ਬਾਹਰ ਨਾ ਕਈ ਜਾਣਿਆਂ ਨੇ ਤਾਂ ਲਾਈਟ ਵੀ ਨਹੀਂ ਜਗਾਈ ਹੋਈ ਸੀ, ਵੀ ਹਨੇਰਾ ਜਿਹਾ ਲੱਗਣ ਦਿਆ ਸੀ ਗਲੀ ਵਿੱਚ, ਕਿਉਂਕਿ ਨਾ ਜਿਹੜੀ ਗਲੀ ਵਾਲੀ ਲਾਈਟ ਆ ਨਾ, ਸਟਰੇਟ ਲਾਈਟ ਹੁੰਦੀ ਆ ਜਿਹੜੀ, ਅਤੇ ਉਹ ਖਰਾਬ ਹੋ ਗਈ ਸੀਗੀ ਹੈ ਨਾ, ਉਹਨੂੰ ਠੀਕ ਕਰਨ ਵਾਲੇ ਆਏ ਨਹੀਂ ਸੀਗੇ। ਅਤੇ ਜਿਹੜੇ ਘਰ ਵਿੱਚ ਕਈ ਜਗਾਉਂਦੇ ਨਾ ਵੀ ਬਾਹਰ ਵਾਲੀ ਸਾਈਡ, ਉਹਨਾਂ ਨੇ ਕਈਆਂ ਨੇ ਜਗਾਈ ਨਹੀਂ ਸੀ, ਇਸ ਕਰਕੇ ਹਨੇਰਾ ਹਨੇਰਾ ਲੱਗ ਰਿਹਾ। ਦੇਖੋ ਲੜੀਆਂ ਨਾ ਉੱਥੇ ਵੀ ਲਗਾਤੀਆਂ ਸੀ। ਅਤੇ ਮੈਂ ਬਣਾਇਆ ਸੀ ਸਾਗ, ਅਤੇ ਸਾਗ ਦੇ ਤੜਕੇ ਵਾਸਤੇ ਹਨੀ ਦੇ ਪਾਪਾ ਮਿਰਚਾਂ ਵਗੈਰਾ ਸਾਰਾ ਕੁਛ ਕੱਟ ਰਹੇ ਸੀਗੇ। ਮੈਂ ਕਿਹਾ ਇੱਕੋ ਵਾਰੀ ਸਾਰੇ ਸਾਗ ਨੂੰ ਵੀ ਆਪਾਂ ਤੜਕਾ ਲਗਾ ਦੇਣਾ, ਵੀ ਬਾਰ ਬਾਰ ਨਹੀਂ ਲਗਾਉਣਾ ਹੈਗਾ, ਫਿਰ ਗਰਮ ਕਰੋ ਅਤੇ ਬਈ ਬੰਦਾ ਖਾ ਲੈਂਦਾ ਹੈ ਨਾ। ਅਤੇ ਇਸ ਸੀਜ਼ਨ ਦਾ ਸਾਗ ਮੈਂ ਤੀਸਰੀ ਵਾਰ ਧਰ ਲਿਆ, ਵੀ ਮਤਲਬ ਮੈਂ ਧਰ ਲੈਂਦੀ ਹੁੰਦੀ ਹਾਂ, ਜਦੋਂ ਮੇਰਾ ਦਿਲ ਕਰੇ ਨਾ ਮੈਂ ਉਦੋਂ ਬਣਾ ਲੈਂਦੀ ਹੁੰਦੀ ਹਾਂ। ਮੈਂ ਲੈ ਆਉਂਦੀ ਹੁੰਦੀ ਰਾਤ ਨੂੰ, ਮੈਂ ਸ਼ਾਮ ਨੂੰ ਲੈ ਆਉਂਦੀ ਹਾਂ ਅਤੇ ਰਾਤੀ ਸਾਫ਼ ਸੂਫ ਕਰਕੇ ਮੈਂ ਰਾਤ ਨੂੰ ਬਣਾ ਬਣੂ ਲੈਂਦੀ ਹਾਂ ਅਤੇ ਦਿਨੇ ਆਪਾਂ ਉਹਨੂੰ ਤੜਕਾ ਲਗਾ ਲੈਂਦੇ ਹੁੰਦੇ ਹਾਂ। ਅਤੇ ਨਾ ਜਦੋਂ ਮੈਂ ਮੰਡੀ ਗਈ ਸੀ ਨਾ ਸਾਗ ਲੈਣ, ਤਾਂ ਉੱਥੇ ਸ਼ਕਰਗੰਦੀਆਂ ਸੀ। ਸ਼ਕਰਗੰਦੀਆਂ ਹੁੰਦੀਆਂ ਕਿ ਗੰਜੀਆਂ ਹੁੰਦੀਆਂ, ਪਤਾ ਨਹੀਂ ਮੈਨੂੰ ਕੀ ਕਹਿੰਦੇ ਇਹਨਾਂ ਨੂੰ, ਹੈ ਨਾ। ਅਤੇ ਨਾ ਉਹ ਆਪਾਂ ਨਾ ਬਈ ਤਵੇ 'ਤੇ ਹੀ ਭੁੰਨ ਲਈਆਂ ਸੀਗੀਆਂ ਮੈਂ, ਅੱਗ 'ਤੇ ਕਿੱਥੇ ਬਾਲਣੀ ਹੁੰਦੀ ਆਪਾਂ, ਹੈ ਨਾ, ਕੋਈ ਜਗ੍ਹਾ ਵੀ ਨਹੀਂ ਹੈਗੀ ਅਤੇ ਨਾਲੇ ਉੱਪਰ ਰਹਿੰਦੇ ਹਾਂ, ਸਾਰਾ ਵੀ ਆਪਣਾ ਵੀ ਰੂਮ ਵਗੈਰਾ ਨਾ ਕਾਲੇ ਹੋਣ ਦਾ ਡਰ ਹੁੰਦਾ ਧੂੰਏਂ ਦੇ ਨਾਲ। ਅਤੇ ਇੱਥੇ ਆਪਾਂ ਨਾ ਗਰਮਾ ਗਰਮ ਸ਼ਕਰਕੰਦੀਆਂ ਤਿਆਰ ਕਰ ਲਈਆਂ ਸੀ ਖਾਣ ਵਾਸਤੇ। ਅਤੇ ਆਹ ਅਗਲੇ ਦਿਨ ਦੀ ਵੀਡੀਓ ਵਾ ਅਤੇ ਆਪਾਂ ਕੀਤੇ ਸੀ ਪੱਖੇ ਸਾਫ਼, ਵੀ ਮਤਲਬ ਅਗਲੇ ਦਿਨ ਦੀ ਸੰਡੇ ਦੀ ਵੀਡੀਓ ਹੈ, ਹੈ ਨਾ। ਅਤੇ ਪੱਖੇ ਨਾ ਇੱਕ ਖਰਾਬ ਹੋ ਗਿਆ ਸੀਗਾ ਅਤੇ ਆਪਾਂ ਸਾਫ਼ ਕੀਤੇ ਸੀ ਪੱਖੇ। ਇੱਕ ਰੂਮ ਦਾ ਆਪਾਂ ਪੱਖਾ ਉਤਾਰ ਲਿਆ ਸੀਗਾ ਅਤੇ ਉਹਦੀ ਸਰਵਿਸ ਕਰਾਉਣੀ ਸੀ ਅਤੇ ਬਾਕੀ ਨਾ ਹਨੀ ਅਤੇ ਪਾਪਾ ਨੇ ਸਾਰੇ ਪੱਖੇ ਸਾਫ਼ ਸੂਫ ਕਰਕੇ ਨਾ ਫਿਰ ਲਗਾ ਦਿੱਤੇ ਸੀ ਆਪਾਂ। ਅਤੇ ਆਹ ਫਤਿਹ ਦਾ ਸਕੂਟਰ ਜਿਹਾ ਸੀ, ਇਹ ਵੀ ਖਰਾਬ ਹੋ ਗਿਆ ਸੀ ਨਾ, ਫਤਿਹ ਨੇ ਖੋਲ੍ਹ ਦਿੱਤਾ ਸੀ ਅਤੇ ਪੁੱਠਾ ਜੋੜਿਆ ਹੋਇਆ ਸੀ, ਉਹ ਸਿੱਧਾ ਕਰਕੇ ਆਪਾਂ ਫਿਰ ਜੋੜਿਆ। ਅਤੇ ਪੱਖੇ ਸਾਫ਼ ਕਰਨੇ ਸੀ ਉਹਨਾਂ ਦੇ ਨਾ, ਵੀ ਆਹ ਵਾਲੇ ਗੰਦੇ ਹੋਏ ਸੀ ਪੰਖ ਸਾਰੇ, ਅਤੇ ਹਨੀ ਦੇ ਪਾਪਾ ਨੇ ਚੰਗੀ ਤਰ੍ਹਾਂ ਵਾਸ਼ ਕਰਕੇ ਨਾ ਇਹਨੂੰ ਨਾ ਕਲੀਨ ਕਰ ਦਿੱਤਾ ਸੀਗਾ ਵਧੀਆ ਤਰ੍ਹਾਂ। ਅਤੇ ਇਹਨੂੰ ਨਾ ਦੀਵਾਲੀ 'ਤੇ ਕੀਤਾ ਵੀ ਸੀ, ਮੈਂ ਕੀਤੇ ਸੀ ਸਾਫ਼, ਬਈ ਪ੍ਰੋਪਰ ਇੱਦਾਂ ਲਾਹ ਕੇ ਨਹੀਂ ਕੀਤੇ ਸੀਗੇ, ਵੈਸੇ ਹੀ ਕੱਪੜੇ ਦੇ ਨਾਲ ਨਾ ਜਾਲੇ ਜੂਲੇ ਮੈਂ ਝਾੜ ਦਿੱਤੇ ਸੀਗੇ, ਮਿੱਟੀ ਜੋ ਵੀ ਜੰਮੀ ਹੋਈ ਸੀ ਉਹਦੇ 'ਤੇ। ਅਤੇ ਇੱਥੇ ਹਨੀ ਦੇ ਪਾਪਾ ਨੇ ਦੋ ਪੱਖੇ ਸਾਫ਼ ਕਰਤੇ ਸੀਗੇ। ਦੇਖੋ ਪਾਣੀ ਕਿੰਨਾ ਗੰਦਾ ਹੋ ਗਿਆ, ਪੱਖਿਆਂ ਨੂੰ ਹੀ ਸਾਫ਼ ਕਰਨ 'ਚ ਇੰਨਾ ਗੰਦਾ ਹੋਇਆ। ਦੇਖੋ ਮੋਮਬੱਤੀਆਂ ਲੱਗੀਆਂ ਹੋਈਆਂ, ਕਿਸੇ ਦਿਨ ਗਰਮ ਪਾਣੀ ਕਰਕੇ ਨਾ ਇਹਨਾਂ ਨੂੰ ਸਾਰਿਆਂ ਨੂੰ ਸਾਫ਼ ਕਰਾਂਗੇ, ਕਿਉਂਕਿ ਨਾ ਫਰਸ਼ 'ਤੇ ਵੀ ਬਹੁਤ ਮੋਮ ਫਤਿਹ ਨੇ ਗਿਰਾਈ ਹੋਈ ਹੈ ਇੱਦਾਂ ਹੀ। ਅਤੇ ਇੱਥੇ ਮੈਂ ਬਣਾਏ ਸੀ ਪਕੌੜੇ ਸੰਡੇ ਵਾਲੇ ਦਿਨ, ਹਰੀ ਚਟਨੀ ਬਣਾਈ ਸੀ ਦਹੀਂ ਪਾ ਕੇ, ਅਤੇ ਗੋਭੀ ਪਿਆਜ਼ ਦੇ ਪਕੌੜੇ ਬਣਾਉਣੇ ਸੀਗੇ ਆਪਾਂ, ਅਤੇ ਬਹੁਤ ਵਧੀਆ ਪਕੌੜੇ ਬਣੇ ਸੀਗੇ। ਅਤੇ ਮੈਂ ਇਹ ਵਾਲੀ ਵੀਡੀਓ ਨਾ ਬਹੁਤ ਥੋੜ੍ਹੀ ਬਣਾਈ ਸੀ, ਕਿਉਂਕਿ ਨਾ ਮੈਂ ਕੰਮ ਕਰ ਰਹੀ ਸੀ ਅਤੇ ਮੇਰੇ ਕੋਲ ਬਣਦੀ ਨਹੀਂ ਪਈ ਸੀ ਵੀਡੀਓ। ਅਤੇ ਹਨੀ ਵੀ ਆਰਾਮ ਨਾਲ ਬੈਠ ਗਈ ਸੀ, ਕਿਉਂਕਿ ਹਨੀ ਨੂੰ ਬੁਖਾਰ ਜਿਹਾ ਹੋ ਗਿਆ ਸੀ, ਨਗਰ ਕੀਰਤਨ 'ਤੇ ਗਈ, ਉਹ ਥੱਕ ਗਈ। ਹਾਲਾਂਕਿ ਜ਼ਿਆਦਾ ਦੇਰ ਵੀ ਨਹੀਂ ਗਏ, ਨੇੜੇ ਨੇੜੇ ਹੀ ਘੁੰਮੇ ਆਪਣੀ ਦਾਦੀ ਦੇ ਨਾਲ, ਫਿਰ ਵੀ ਇਹਨੂੰ ਇੰਨੀ ਜ਼ਿਆਦਾ ਥਕਾਵਟ ਹੋ ਗਈ, ਠੰਡ ਲੱਗਣ ਲੱਗ ਗਈ। ਹੁਣ ਤਾਂ ਠੰਡ ਇੱਥੇ ਵੀ ਹੋ ਗਈ।